ਸੋ SGPC ਅੰਤਰਿੰਗ ਕਮੇਟੀ ਦੇ ਮੈਂਬਰ ਜਥੇਦਾਰ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਨਰਾਇਣ ਸਿੰਘ ਚੌੜਾ ਦੇ ਵੱਲੋਂ ਚਲਾਈ ਗੋਲੀ ਦਾ ਮਾਮਲਾ ਚੁੱਕਿਆ। ਨਰਾਇਣ ਸਿੰਘ ਚੌੜਾ ਤੇ ਜਥੇਦਾਰ ਸਖਤ ਫੈਸਲਾ ਲੈਣ। 1984 ਤੋਂ ਬਾਅਦ ਫਿਰ ਦਰਬਾਰ ਸਾਹਿਬ ਤੇ ਗੋਲੀ ਚੱਲੀ ਹੈ। ਸੁਖਬੀਰ ਤੇ ਚਲਾਈ ਗੋਲੀ ਦਰਬਾਰ ਸਾਹਿਬ ਤੇ ਵੱਜੀ ਹੈ। ਇਸ ਘਟਨਾ ਨੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਸੋ ਅੰਮ੍ਰਿਤਸਰ ਦੇ ਵਿੱਚ ਨਰਾਇਣ ਸਿੰਘ ਚੌੜਾ ਦੇ ਵੱਲੋਂ ਚਲਾਈ ਗੋਲੀ ਦਾ ਮਾਮਲਾ ਚੁੱਕਿਆ। SGPC ਅੰਤਰਿੰਗ ਕਮੇਟੀ ਦੇ ਮੈਂਬਰ ਜਥੇਦਾਰ ਦੇ ਨਾਲ ਮੁਲਾਕਾਤ ਕੀਤੀ ਹੈ। ਸੋ SGPC ਅੰਤਰਿੰਗ ਕਮੇਟੀ ਦੇ ਮੈਂਬਰ ਜਥੇਦਾਰ ਦੇ ਨਾਲ ਮੁਲਾਕਾਤ ਕੀਤੀ। ਨਰਾਇਣ ਸਿੰਘ ਚੌੜਾ ਤੇ ਜਥੇਦਾਰ ਸਖਤ ਫੈਸਲਾ ਲੈਣ, ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। 1984 ਤੋਂ ਬਾਅਦ ਫਿਰ ਦਰਬਾਰ ਸਾਹਿਬ ਤੇ ਗੋਲੀ ਚੱਲੀ ਹੈ। ਸੋ ਸੁਖਬੀਰ ਤੇ ਚਲਾਈ ਗਈ ਗੋਲੀ ਦਰਬਾਰ ਸਾਹਿਬ ਤੇ ਵੱਜੀ ਹੈ, ਜਿੱਥੇ ਕਿ ਸਿੱਖਾਂ ਦੀਆਂ ਭਾਵਨਾਵਾਂ ਆਹਤ ਹੋਈਆਂ ਨੇ, ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ।
ਨਰੈਣ ਚੌੜੇ ਵੱਲੋਂ ਗੋਲੀ ਚਲਾਈ ਗਈ ਸੀ। 84 ਤੋਂ ਬਾਅਦ ਇੱਕ ਵਾਰੀ ਫਿਰ ਦਰਬਾਰ ਸਾਹਿਬ ਤੇ ਮੈਂ ਸਮਝਦਾ ਵੀ ਅਟੈਕ ਕੀਤਾ ਗਿਆ ਸੀ। ਉਹਦੇ ਬਾਰੇ ਅਸੀਂ ਧਾਰਮਿਕ ਜਿਹੜਾ ਮੰਗ ਪੱਤਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਹੁਣਾਂ ਨੂੰ ਦੇ ਕੇ ਆਏ ਆ। ਸੋ ਇਹਦੇ ਬਾਰੇ ਅਸੀਂ ਅੱਜ ਆਏ ਸੀ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮਸਲਾ ਕੀ ਸੀਗਾ ਜੀ? ਤੁਸੀਂ ਉਹ ਜਿਹੜੀ ਗੋਲੀ ਵੱਜੀ ਹੈ, ਉਹ ਕਿਸ ਸਬੰਧ ਦੇ ਵਿੱਚ ਕੀ ਅਪੀਲ ਕੀਤੀ ਗਈ ਤੁਹਾਡੇ ਵੱਲੋਂ ਜੀ?
ਉਹ ਗੋਲੀ ਜਿਹੜੀ ਆ, ਉਹ ਅਸੀਂ ਸਮਝਦੇ ਆ ਵੀ ਸਿੱਧੀ ਦਰਬਾਰ ਸਾਹਿਬ ਦੀ ਕੰਧ ਤੇ ਵੱਜੀ ਆ ਜੀ।
ਹਾਂਜੀ।
ਅੱਜ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ, ਸੁਣੋ, ਐਗਜ਼ੈਕਟਿਵ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ ਜਿਹੜਾ ਵਫਦ ਹੈ 5 ਮੈਂਬਰੀ, ਉਹ ਜਥੇਦਾਰ ਬਲਦੇਵ ਸਿੰਘ ਜੀ ਕਲਿਆਣ ਸਾਹਿਬ ਜੋ ਸਾਡੇ ਜੂਨੀਅਰ ਮੀਤ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਸਿੰਘ ਸਾਹਿਬ ਨੂੰ ਮਿਲਿਆ, ਜਿਹਦੇ ਵਿੱਚ ਅਸੀਂ ਮੰਗ ਕੀਤੀ ਗਈ ਹੈ ਕਿ ਅਕਾਲ ਤਖਤ ਸਾਹਿਬ ਦੇ ਉੱਤੇ, ਸ਼੍ਰੀ ਦਰਬਾਰ ਸਾਹਿਬ ਦੇ ਉੱਤੇ 4 ਤਰੀਕ ਨੂੰ ਜਿਹੜੀ ਗੋਲੀ ਚਲਾਈ ਗਈ ਹੈ ਕਿਸੇ ਸੱਜਣ ਵੱਲੋਂ, ਤੇ ਉਦੋਂ ਬੇਸ਼ੱਕ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਆਪਣੀ ਸਜ਼ਾ ਭੁਗਤ ਰਹੇ ਸੀ, ਕਿਉਂਕਿ ਉਹਨਾਂ ਨੂੰ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਨੇ ਲਾਈ ਹੈ, ਕਿਸੇ ਸੱਜਣ ਵਿਅਕਤੀ ਨੇ ਨਹੀਂ ਲਾਈ। ਇਸ ਕਰਕੇ ਉਹ ਜਿਹੜੀ ਸਜ਼ਾ ਭੁਗਤਦੇ ਹੋਏ ਉਹਨਾਂ ਦੇ ਉੱਤੇ ਗੋਲੀ ਚਲਾਈ ਗਈ ਹੈ, ਅਸੀਂ ਉਹਦਾ ਜਿਹੜੀ ਨਿੰਦਾ ਕਰਦੇ ਹਾਂ। ਤੇ ਉਹਦੇ ਨਾਲ ਨਾਲ ਇਹ ਵੀ ਹੈ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਸਿੱਧਾ ਅਟੈਕ ਹੈ ਤੇ 84 ਦੁਬਾਰਾ ਸਾਨੂੰ ਯਾਦ ਕਰਾ ਦਿੱਤੀ ਗਈ ਹੈ, ਤੇ ਉਹਦੇ ਲਈ ਅਸੀਂ ਸਿੰਘ ਸਾਹਿਬ ਤੋਂ ਮੰਗ ਕੀਤੀ ਹੈ ਕਿ ਉਹ ਸੱਜਣ ਨੂੰ ਵੀ ਜਿਹੜੀ ਹੈ ਉਹ ਬਣਦੀ ਸਜ਼ਾ ਦਿੱਤੀ ਜਾਵੇ।
ਜਿਹੜੀਆਂ ਧਿਰਾਂ ਖੜੀਆਂ ਹੋ ਰਹੀਆਂ।
ਸਿੰਘ ਸਾਹਿਬ ਨੇ ਭਰੋਸਾ ਦਵਾਇਆ ਕਿ ਬਿਲਕੁਲ ਉਹਦੇ ਤੇ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇਗੀ।
ਪਰ ਜਿਹੜੀ ਦੂਜੀ ਧੜਾ ਨਰਾਇਣ ਸਿੰਘ ਜੋੜੇ ਦੇ ਹੱਕ ਦੇ ਵਿੱਚ ਆ ਰਹੀ, ਉਹ ਉਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ?
ਜੀ ਦੇਖੋ, ਇਹ ਇਸ ਤਰ੍ਹਾਂ ਹੈ ਕਿ ਜਿਹੜੇ ਕਹਿੰਦੇ ਨੇ ਕਿ ਦਸਤਾਰ ਲਾਹੀ ਗਈ ਹੈ, ਉਹ ਅਸੀਂ 9 ਤਰੀਕ ਨੂੰ ਐਗਜ਼ੈਕਟਿਵ ਦੀ ਮੀਟਿੰਗ ਸੱਦ ਲਈ ਹੈ। ਉਹ 9 ਤਰੀਕ ਨੂੰ ਸਾਰੇ ਮੈਂਬਰ ਸਾਹਿਬਾਨਾਂ ਦੀ ਰਾਏ ਲੈ ਕੇ ਉਹਦਾ ਜਿਹੜਾ ਫੈਸਲਾ ਉਹ ਕਰਾਂਗੇ।
ਮੀਟਿੰਗ ਰੱਖੀ ਗਈ ਹੈ ਜੀ ਤੁਹਾਡੇ ਕਲਾਸ
ਹਾਂਜੀ ਬਿਲਕੁਲ, ਹਾਂਜੀ ਜੀ, 11 ਵਜੇ 9 ਤਰੀਕ ਨੂੰ ਅਸੀਂ ਮੀਟਿੰਗ ਸੱਦ ਲਈ ਹੈ।
ਨਰਾਇਣ ਸਿੰਘ ਜੋੜੇ ਦੇ 4 ਸੀਸੀਟੀਵੀ ਵੀਡੀਓ ਬਿਕਰਮ ਮਜੀਠੀਆ ਦੇ ਵੱਲੋਂ ਵਾਇਰਲ ਕੀਤਾ ਗਿਆ, ਉਸ ਚੀਜ਼ ਨੂੰ ਕਿ 4 ਦਿਨ ਜਿਹੜੀ ਰੈਕੀ ਕੀਤੀ ਗਈ ਆ ਸੁਖਬੀਰ ਬਾਦਲ।
ਜੀ ਜੀ ਬਿਲਕੁਲ ਬਿਲਕੁਲ, ਜੋ ਵੀ ਹੋਇਆ ਇਹਦਾ ਸਾਰਾ ਮਸਲਾ ਜਿਹੜਾ ਅਸੀਂ 9 ਤਰੀਕ ਨੂੰ ਸਾਰੇ ਮੈਂਬਰ ਸਾਹਿਬਾਨਾਂ ਦੀ ਹਾਜ਼ਰੀ 'ਚ ਵਿਚਾਰ ਲਾਂਗੇ ਤੇ ਉਹ ਬਣਦੀ ਸਜ਼ਾ ਜਿਹੜੀ ਹੈ ਜਿਹਨੂੰ ਵੀ ਹੈ ਉਹ ਬਣਦੀ ਸਜ਼ਾ ਦਿੱਤੀ।
ਸਿੰਘ ਸਾਹਿਬ ਵੱਲੋਂ ਹੁਣ ਕੋਈ ਆਦੇਸ਼ ਲੱਗਾ ਜਾਂ ਕੋਈ ਗੱਲਬਾਤ ਸਿੰਘ ਸਾਹਿਬ ਵੱਲੋਂ ਕੀਤੀ ਗਈ ਹੈ?
ਆਜੋ। ਸਿੰਘ ਸਾਹਿਬ ਵੱਲੋਂ ਤਾਂ ਭਰੋਸਾ ਦਵਾਇਆ ਗਿਆ ਕਿ ਬਿਲਕੁਲ ਜਿਹੜੀ ਸਜ਼ਾ ਹੈ ਉਹ ਜੋ ਧਰਮ ਦੀ ਸਜ਼ਾ ਬਣਦੀ ਹੈ, ਜੋ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਹੈ, ਉਹ ਦਿੱਤੀ ਜਾਵੇਗੀ।
ਉਹ ਗਲਤ ਹੋਇਆ, ਇਸ ਕਰਕੇ ਉਹ ਜਿਹੜੀ ਸਜ਼ਾ ਜਿਹੜੀ ਆ ਧਾਰਮਿਕ ਤੌਰ ਤੇ ਜਿਹੜੀ ਸਜ਼ਾ ਸਿੰਘ ਸਾਹਿਬਾਂ ਨੇ ਸੁਖਬੀਰ ਜੀ ਨੂੰ ਦਿੱਤੀ ਸੀ ਜਾਂ ਹੋਰ ਸਾਡੇ ਜਿੰਨੇ ਵੀ ਅਕਾਲੀ ਲੀਡਰ ਸੀ ਉਹਨਾਂ ਨੂੰ ਦਿੱਤੀ ਸੀ, ਇਸੇ ਤਰ੍ਹਾਂ ਦੀ ਜਿਹੜੀ ਇਹਨਾਂ ਨੇ ਹਰਕਤ ਕੀਤੀ ਹੈ ਚੌੜਾ ਸਾਹਿਬ ਨੇ, ਉਹ ਉਦਾਂ ਦੀ ਉਹਨੂੰ ਵੀ ਸਜ਼ਾ ਧਾਰਮਿਕ ਤੌਰ ਤੇ ਕੋਈ ਦੇਣੀ ਚਾਹੀਦੀ ਹੈ।
ਪਰ ਲੱਗਦਾ ਕਿ ਇਹ ਜਿਹੜਾ ਕਿੰਤੂ ਪਰੰਤੂ ਕੀਤਾ ਕਿਉਂਕਿ ਪੰਜ ਸਿੰਘ ਸਾਹਿਬ ਨੇ ਜਦੋਂ ਸਜ਼ਾ ਸੁਣਾਤੀ ਹੈ ਤੇ ਇਹ ਗੋਲੀ ਚਲਾਉਣ ਦਾ
ਇਹ ਉਹ ਗਲਤ ਆ, ਜਿਹੜਾ ਕਿੰਤੂ ਪਰੰਤੂ ਕਰਦੇ ਉਹਨਾਂ ਨੂੰ ਪੁੱਛੋ ਕਿਉਂ ਕਰਦੇ ਨੇ। ਹਾਂ, ਗਲਤ ਆ, ਗਲਤ ਆ।
ਹੁਣ ਤੁਸੀਂ ਜਿਹੜਾ ਮੰਗ ਪੱਤਰ ਦਿੱਤਾ ਇਸੇ ਮਾਮਲੇ ਨੂੰ ਲੈ,
9 ਤਰੀਕ ਨੂੰ ਜਿਹੜੀ ਹੰਗਾਮੀ ਮੀਟਿੰਗ ਆ, ਉਹ ਵੀ ਇਸ ਮਾਮਲੇ 'ਚ ਹੋ ਰਹੀ ਹੈ ਜੀ।
ਇਹਦੇ ਵਿੱਚ ਏਜੰਡੇ 'ਚੋਂ ਪਤਾ ਲੱਗੂ ਕੀ ਹੈ।
ਪਰ ਜਿਹੜਾ ਤੁਸੀਂ ਮੰਗ ਪੱਤਰ ਦਿੱਤਾ ਉਹਦੇ ਵਿੱਚ ਕੀ ਕਿਹਾ ਗਿਆ?
ਮੰਗ ਪੱਤਰ 'ਚ ਇਹੋ ਲਿਖਿਆ ਕਿ ਧਾਰਮਿਕ ਭਾਵਨਾਵਾਂ ਨੂੰ ਸੱਟ ਵੱਜੀ ਹੈ ਤੇ ਸਿੰਘ ਸਾਹਿਬਾ ਤੁਹਾਡੇ ਜਿਹੜੀ ਦਿੱਤੀ ਹੋਈ ਮਰਜ਼ਾਦਾ ਜਿਹੜੀ ਸੀ ਉਹਦੇ ਮੁਤਾਬਕ ਜਿਹੜਾ ਤੁਸੀਂ ਹੁਕਮ ਲਾਇਆ ਸੀ ਉਹ ਹੁਕਮ ਨੂੰ ਸੁਖਬੀਰ ਸਿੰਘ ਬਾਦਲ ਜੀ ਜਿਹੜੇ ਉਹ ਪੂਰੇ ਕਰ ਰਹੇ ਸੀ, ਬਾਕੀ ਵੀ ਕਰ ਰਹੇ ਸੀ। ਜਿਹੜੀ ਗੋਲੀ ਚਲਾਉਣੀ ਆ ਦਰਬਾਰ ਸਾਹਿਬ ਤੇ, ਕਿਉਂਕਿ ਇਹਨਾਂ ਦੀਆਂ ਸਿਆਸੀ ਲੜਾਈਆਂ ਨੇ, ਉਹ ਬਾਹਰ ਲੜਦੇ ਰਹਿਣ, ਗੁਰਦੁਆਰਿਆਂ ਜਾਣ ਕੇ ਜ਼ਰੂਰ ਲੜਨੇ। ਇੱਥੇ ਹਿੰਦੂ ਵੀ ਆਉਣੇ, ਮੁਸਲਮਾਨ ਵੀ ਆਉਣੇ, ਹੋਰ ਸਾਰਾ ਕੁਝ ਆਉਣਾ। ਜੇ ਫਿਰ ਇੱਥੇ ਗੋਲੀ ਚੱਲਦੀ ਰਹੀ ਮੱਥਾ ਟੇਕਣ ਵਾਸਤੇ ਸਾਰਿਆਂ ਦੇ ਮਨ ਵਿੱਚ ਇਹ ਆਊਗਾ ਵੀ ਇੱਥੇ ਕਿਉਂ ਮੱਥਾ ਟੇਕਣ, ਕਿੱਦਾਂ ਉੱਥੇ ਜਿੱਥੇ ਗੋਲੀ ਚੱਲਦੀ ਕਿਵੇਂ ਜਾਵੇ, ਭਾਵਨਾਵਾਂ ਨੂੰ ਸੱਟ ਵੱਜਦੀ।